ਸਾਨੂੰ ਇਹ ਦੱਸੋ, ਤੁਸੀਂ ਧਰਨਾ ਕਿਹਦੇ ਖਿਲਾਫ ਲਾਇਆ ਹੈ? ਪਾਤੜਾਂ ਪਹਿਲਾਂ ਠੱਕਾ ਨਹੀਂ ਵੱਜਿਆ ਕਰਦੇ ਜੀ। ਠੱਕ ਦੇ ਵਿਰੋਧ ਜਿਹਨੇ ਠੱਗੀ ਮਾਰੀ ਹੈ। ਸਾਨੂੰ ਇਹ ਦੱਸੋ, ਤੁਸੀਂ ਧਰਨਾ ਕਿਹਦੇ ਖਿਲਾਫ ਲਾਇਆ ਹੈ? ਤੁਸੀਂ ਧਰਨਾ ਇਹ ਲਾਇਆ ਕਿ ਇਹ ਠੱਗੀ ਛੋਟੀ ਆ, ਆਪਾਂ ਇਕੱਠੇ ਹੋ ਕੇ ਸਾਰੇ ਠੱਗੀਆਂ ਹੀ ਲਾਇਆ ਕਰੋ। ਤੁਹਾਡੇ ਜਿਹੜਾ ਕੋਈ ਪ੍ਰਧਾਨ ਆ ਜਾਂ ਤੁਹਾਡਾ ਕੋਈ, ਤੇ ਉਹਨੇ ਇਹ ਮੱਤ ਦਿੱਤੀ ਹੈ ਸਾਨੂੰ ਕਿ ਤੁਸੀਂ ਇਕੱਠੇ ਹੋ ਜਾਓ। ਕਿਸਾਨ ਕਹਿੰਦੇ ਨੇ ਅਸੀਂ ਠੱਗੀਆਂ ਮਾਰਨ ਨਹੀਂ ਦੇਣੀਆਂ, ਤੇ ਆਪਾਂ ਇਕੱਠੇ ਹੋ ਕੇ ਇਹ ਗੱਲ ਕਹੋ ਸਾਰੀ ਮੰਡੀ ਵੀ ਆਪਾਂ ਠੱਗੀਆਂ ਮਾਰਿਆ ਕਰਾਂਗੇ। ਜੇ ਅੱਜ ਉਹਨੂੰ ਉਹਦੇ ਨਾਮ ਨਾਮ ਕਰਾਏ ਤਾਂ ਆਪਾਂ ਠੱਗੀ ਮਾਰਨ ਲੱਗਣੋਂ ਰਹਿ ਜਾਂਗੇ, ਆਪਣੇ ਬੱਚੇ ਪਾਲਣੋਂ ਰਹਿ ਜਾਣਗੇ। ਇਹ ਸਹੁੰ ਖਾਓ ਕਿ ਆਪਾਂ ਠੱਗੀਆਂ ਜ਼ਰੂਰ ਮਾਰਨੀਆਂ ਨੇ। ਇਹ ਧਰਨਾ ਭਾਈ ਕਿਸਾਨ ਵੀਰੋ ਆਪਣੇ ਬਰਾਬਰ ਇਸ ਤਰੀਕੇ ਨਾਲ ਲਾਇਆ ਹੋਇਆ। ਇਹਨਾਂ ਨੇ ਲਾਲਿਆਂ ਨੇ ਕੀ ਕਰਿਆ ਕਿ ਗੱਲ ਝੂਠ ਨਾ ਹੋਵੇ, ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਕਹੂ ਕੀ ਕਹੂਗੀ ਵੀ ਆਪਾਂ ਉਹ ਗੱਲਾਂ ਜੱਟ ਇਹਨਾਂ ਨੂੰ ਉਹੀ ਆਉਣਾ ਦੇ ਹੀ ਰੱਖੋ ਪਾਤੜਾਂ ਨੂੰ ਵੀ ਹੁਣ ਇਹ ਗੱਲ ਕਹਿੰਦੇ ਨੇ ਵੀ ਇਤਿਹਾਸ ਜਿਹੜਾ ਆਉਣ ਵਾਲੀ ਪੀੜ੍ਹੀ ਆ ਭੁੱਲ ਨਾ ਜਾਵੇ। ਪਹਿਲਾਂ ਠੱਗਾ ਨਹੀਂ ਪਾਤੜਾਂ, ਹੁਣ ਠੱਗਾ ਨਹੀਂ ਮੰਡੀ।